ਐਮਪੀ ਬਲਵਿੰਦਰ ਕੰਗ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਐਮਪੀ ਬਲਵਿੰਦਰ ਕੰਗ ਜਿੰਦਾਬਾਦ। ਐਮਪੀ ਬਲਵਿੰਦਰ ਕੰਗ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਐਮਪੀ ਬਲਵਿੰਦਰ ਕੰਗ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਵਿਖਾ ਦਿੰਦੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਸੀਟ ਦੇ ਉੱਪਰ ਜਿਸ ਢੰਗ ਦੇ ਨਾਲ ਮਾਲਵਿੰਦਰ ਸਿੰਘ ਕੰਗ ਜਿਹੜੇ ਨੇ ਉਹ ਟਫ ਮਾਰਜਨ ਦੇ ਨਾਲ ਜਿੱਤ ਹਾਸਲ ਕਰਦੇ ਹੋਏ ਨਜ਼ਰ ਆਏ ਨੇ। ਮਾਲਵਿੰਦਰ ਸਿੰਘ ਕੰਗ ਇੱਥੇ ਪਹੁੰਚ ਚੁੱਕੇ ਨੇ, ਹੁਣ ਇਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਸੇ ਸਰਟੀਫਿਕੇਟ ਨੂੰ ਲੈਣ ਲਈ ਜਿਹੜੇ ਮਾਲਵਿੰਦਰ ਸਿੰਘ ਕੰਗ ਨੇ ਇੱਥੇ ਪਹੁੰਚੇ ਨੇ। ਹਾਲਾਂਕਿ ਜ਼ਰੂਰ ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਮਾਲਵਿੰਦਰ ਸਿੰਘ ਕੰਗ ਕੀ ਕੁਝ ਕਹਿੰਦੇ ਨਜ਼ਰ ਆਉਂਦੇ ਨੇ, ਲੇਕਿਨ ਵੇਖ ਸਕਦੇ ਹੋ ਕਿ ਉਹਨਾਂ ਦੀ ਜਿੱਤ ਤੋਂ ਬਾਅਦ ਉਹਨਾਂ ਦੇ ਸਮਰਥਕ ਜਿਹੜੇ ਨੇ ਉਹ ਪੂਰੇ ਜੋਸ਼ ਦੇ ਵਿੱਚ ਨਜ਼ਰ ਆ ਰਹੇ ਨੇ। ਆਪਣੇ ਲੀਡਰ ਦੇ welcome ਕਰਨ ਲਈ ਜਿਹੜਾ ਕਾਊਂਟਿੰਗ ਸੈਂਟਰ ਹੈ ਉਸ ਦੇ ਬਾਹਰ ਹੀ ਆ ਸਮਰਥਕ ਪਹੁੰਚ ਗਏ ਸੀ ਔਰ ਹੁਣ ਮਾਲਵਿੰਦਰ ਸਿੰਘ ਕੰਗ ਜਿਸ ਢੰਗ ਦੇ ਨਾਲ ਇੱਥੇ ਪੁੱਜੇ ਨੇ ਔਰ ਹੁਣ ਇਹਨਾਂ ਨੂੰ ਸਰਟੀਫਿਕੇਟ ਜਿੱਤ ਦਾ ਦਿੱਤਾ ਜਾਊਗਾ, ਜਿਸ ਤੋਂ ਬਾਅਦ ਸਿੱਧੇ ਤੌਰ ਤੇ ਇਹ ਲੋਕ ਸਭਾ ਜਾ ਕੇ ਸਹੁੰ ਚੁੱਕਦੇ ਹੋਏ ਨਜ਼ਰ ਆਣਗੇ। ਲੇਕਿਨ ਉਸ ਤੋਂ ਪਹਿਲਾਂ ਦੀ ਜਿਹੜੀ ਤਸਵੀਰ ਹੈ ਕਾਊਂਟਿੰਗ ਸੈਂਟਰ ਦੇ ਬਾਹਰ ਦੀ ਆ ਤਸਵੀਰ ਹੈ, ਕਾਊਂਟਿੰਗ ਸੈਂਟਰ ਜਿਸ ਢੰਗ ਦੇ ਨਾਲ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਇੱਥੇ ਮਾਲਵਿੰਦਰ ਸਿੰਘ ਕੰਗ ਪਹੁੰਚੇ ਔਰ ਉਹਨਾਂ ਦਾ welcome ਕੀਤਾ ਗਿਆ। Welcome ਕਰਨ ਤੋਂ ਬਾਅਦ ਹੁਣ ਲੋਕ ਜਿਹੜੇ ਨੇ ਉਹ ਸੈਲਫੀਆਂ ਖਿਚਾਉਂਦੇ ਵੀ ਨਜ਼ਰ ਆ ਰਹੇ ਨੇ ਆਪਣੇ ਲੀਡਰ ਦੇ ਨਾਲ। ਤੁਹਾਨੂੰ ਤਸਵੀਰਾਂ ਜ਼ਰੂਰ ਵਿਖਾ ਰਹੇ ਹਾਂ। ਤਸਵੀਰਾਂ ਨੇ ਰੋਪੜ ਦੀਆਂ, ਜਿੱਥੇ ਕਾਊਂਟਿੰਗ ਸੈਂਟਰ ਬਣਿਆ ਹੋਇਆ ਸੀ, ਲਗਾਤਾਰ ਕਾਊਂਟਿੰਗ ਹੋ ਰਹੀ ਸੀ ਇੱਥੇ ਔਰ ਕਾਫੀ ਟਫ ਫਾਈਟ ਜਿਹੜੀ ਹੈ ਇਸ ਸੀਟ ਦੇ ਉੱਪਰ ਜ਼ਰੂਰ ਵੇਖਣ ਨੂੰ ਮਿਲੀ। ਔਰ ਹੁਣ ਮਾਲਵਿੰਦਰ ਸਿੰਘ ਕੰਗ ਇੱਥੇ ਪਹੁੰਚੇ ਨੇ। ਕੰਗ ਸਾਹਿਬ, ਖੁਸ਼ੀ ਪੂਰੀ ਨਜ਼ਰ ਆ ਰਹੀ ਹੈ ਚਿਹਰੇ ਦੇ ਉੱਪਰ, ਕੀ ਕਹਿਣਾ ਚਾਹੋਗੇ?
ਦੇਖੋ, ਗੁਰੂ ਸਾਹਿਬ ਦਾ ਧੰਨਵਾਦ ਹੈ, ਪਾਰਟੀ ਦੀ ਲੀਡਰਸ਼ਿਪ ਦਾ, ਵੋਟਰਾਂ ਦਾ ਧੰਨਵਾਦ ਹੈ, ਲੇਕਿਨ ਸੈਲੀਬ੍ਰੇਸ਼ਨ ਨਹੀਂ ਕਰਨਾ ਹਜੇ। ਜਿਹੜੇ ਜੂਨ ਦਾ ਪਹਿਲਾ ਹਫਤਾ ਚੱਲ ਰਿਹਾ, ਕੋਈ ਵੀ ਸੈਲੀਬ੍ਰੇਸ਼ਨ ਨਹੀਂ ਕਰਾਂਗੇ। ਸਾਰਿਆਂ ਦਾ ਧੰਨਵਾਦ।
ਜੀ, ਕਾਫੀ ਟਫ ਫਾਈਟ ਰਹੀ ਇਸ ਵਾਰ ਆਮ ਆਦਮੀ ਪਾਰਟੀ ਦੇ ਲਈ ਪੰਜਾਬ ਦੇ ਵਿੱਚ ਆ ਚੋਣ।
ਕਰਾਂਗੇ ਗੱਲ ਡਿਟੇਲ ਚ ਕਰਾਂਗੇ। ਨਹੀਂ ਜੀ, ਅੱਜ ਮੌਕਾ ਨਹੀਂ ਹੈ ਮੈਨੂੰ ਲੱਗਦਾ।
ਜੀ ਬਿਲਕੁਲ, ਦੇਖੋ ਸਿੱਧੇ ਤੌਰ ਤੇ ਮਾਲਵਿੰਦਰ ਸਿੰਘ ਕੰਗ ਜਿਸ ਢੰਗ ਦੇ ਨਾਲ ਇੱਥੇ ਪੁੱਜੇ ਨੇ ਔਰ ਹੁਣ ਇਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਏਗਾ, ਲੇਕਿਨ ਸਮਰਥਕਾਂ ਦੀ ਸੰਖਿਆ ਜਿਹੜੀ ਹੈ ਉਹ ਤੁਸੀਂ ਵੇਖ ਸਕਦੇ ਹੋ।
ਧੰਨਵਾਦ, ਧੰਨਵਾਦ ਜੀ।
ਪਹਿਲਾ ਦਿਨ ਵੀ ਆਹੀ ਹੋਇਆ ਸੀ, ਜਿਸ ਦਿਨ ਮਾਲਵਿੰਦਰ ਸਿੰਘ ਕੰਗ ਨੂੰ ਟਿਕਟ ਦਿੱਤੀ ਸੀ ਉਸ ਦਿਨ ਵੀ ਇਸੇ ਢੰਗ ਦੇ ਨਾਲ ਸਮਰਥਕ ਜਿਹੜੇ ਨੇ ਉਹਨਾਂ ਦੇ ਨਾਲ ਜੁੜਦੇ ਹੋਏ ਨਜ਼ਰ ਆਏ ਸੀ ਔਰ ਅੱਜ ਜਦੋਂ ਚੋਣਾਂ ਜਿੱਤੀਆਂ ਨੇ ਤੇ ਉਸ ਸਮਾਂ ਵੀ ਸਮਰਥਕਾਂ ਦਾ ਵੱਡਾ ਇਕੱਠ ਜਿਹੜਾ ਉਹ ਮਾਲਵਿੰਦਰ ਸਿੰਘ ਕੰਗ ਦੇ ਨਾਲ ਤੁਰਦਾ ਹੋਇਆ ਨਜ਼ਰ ਆਇਆ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜਿਹੜੇ ਚੋਣ ਨਤੀਜੇ ਆਏ ਨੇ ਬਾਕੀ ਸੀਟਾਂ ਦੇ ਉੱਪਰ, ਉਸ ਤੇ ਵੀ ਪਾਰਟੀ ਜਿਹੜੀ ਹੈ ਉਸ ਨੂੰ ਵੀ ਐਨਾਲਾਈਜ਼ ਕਰਨ ਦੀ ਕੋਸ਼ਿਸ਼ ਕਰਦੀ ਨਜ਼ਰ ਆਏਗੀ ਕਿ ਆਖਿਰ ਜਿਹੜੀਆਂ ਬਾਕੀ ਸੀਟਾਂ ਰਹੀਆਂ ਉਹਨਾਂ ਦੇ ਉੱਪਰ ਜਿਹੜੇ ਨਤੀਜੇ ਰਹੇ ਉਸ ਦਾ ਕੀ ਕਾਰਨ ਰਿਹਾ। ਲੇਕਿਨ ਫਿਲਹਾਲ ਜਿਹੜੀ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਇੱਥੇ ਹੁਣ ਇਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਏਗਾ, ਦਿਨੇਸ਼ ਚੱਢਾ ਜਿਹੜੇ ਇੱਥੋਂ ਦੇ ਵਿਧਾਇਕ ਨੇ ਉਹ ਵੀ ਉਹਨਾਂ ਦੇ ਨਾਲ ਮੌਜੂਦ ਹੈ ਔਰ ਕੁਝ ਹੀ ਦੇਰ ਦੇ ਵਿੱਚ ਸਰਟੀਫਿਕੇਟ ਲੈ ਕੇ ਮਾਲਵਿੰਦਰ ਸਿੰਘ ਕੰਗ ਬਾਹਰ ਆਣਗੇ। ਵੇਖਣ ਵਾਲੀ ਗੱਲ ਰਹੇਗੀ ਕਿ ਆਪਣੀ ਜਿੱਤ ਨੂੰ ਲੈ ਕੇ ਕੀ ਕੁਝ ਵੱਡਾ ਕਹਿੰਦੇ ਹੋਏ ਉਹ ਨਜ਼ਰ ਆਉਂਦੇ ਨੇ। ਕੈਮਰਾ ਪਰਸਨ ਆਨੰਦ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਸ਼੍ਰੀ ਅਨੰਦਪੁਰ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।